ਹਾਂਜੀ, ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਆਪਾਂ ਸਪੈਸ਼ਲ ਉਹਨਾਂ ਭਰਾਵਾਂ ਲਈ ਬਣਾਈ ਹੈ ਜਿਨ੍ਹਾਂ ਦੇ ਘਰ ਵਿੱਚ ਪਸ਼ੂ ਰੱਖੇ ਹੁੰਦੇ ਹਨ ਅਤੇ ਥਣਾਂ ਨਾਲ ਸੰਬੰਧਿਤ ਕੁਝ ਨਾਰਮਲ ਜਿਹੀਆਂ ਬਿਮਾਰੀਆਂ, ਜਿਵੇਂ ਥਣਾਂ ਵਿੱਚੋਂ ਛਿੱਡੀਆਂ ਆਉਣੀਆਂ, ਖੂਨ ਆਉਣਾ ਜਾਂ ਥਣਾਂ ਦਾ ਚੜ੍ਹ ਜਾਣਾ ਜਾਂ ਦੁੱਧ ਪਸ਼ੂ ਘੱਟ ਦਿੰਦਾ ਹੈ, ਤਾਂ ਇਸ ਦਵਾਈ ਦੀ ਵਰਤੋਂ ਕਰਕੇ ਆਪਾਂ ਇਹਨਾਂ ਬਿਮਾਰੀਆਂ ਤੋਂ ਕਿਵੇਂ ਛੁਟਕਾਰਾ ਪਾ ਸਕਦੇ ਹਾਂ, ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਅਤੇ ਕਿਸ ਤਰ੍ਹਾਂ ਆਪਾਂ ਘਰ ਵਿੱਚ ਹੀ ਇਸ ਦਵਾਈ ਨਾਲ ਪਸ਼ੂ ਨੂੰ ਠੀਕ ਕਰ ਸਕਦੇ ਹਾਂ। ਇਸ ਦਵਾਈ ਨੂੰ ਦੇਣ ਦੇ ਨਾਲ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਹੀ ਆਪਣਾ ਪਸ਼ੂ ਠੀਕ ਹੋ ਜਾਏਗਾ। ਜੇ ਗੱਲ ਕਰੀਏ ਇਸ ਦਵਾਈ ਨੂੰ ਦੇਣਾ ਕਿਵੇਂ ਹੈ, ਤਾਂ ਇਸ ਦੀਆਂ 30 ਬੂੰਦਾਂ ਆਪਾਂ ਦਿਨ 'ਚ ਤਿੰਨ ਵਾਰ ਪਸ਼ੂ ਨੂੰ ਦੇਣੀਆਂ ਹਨ। ਪੱਠਿਆਂ ਤੋਂ ਘੰਟਾ ਪਹਿਲਾਂ ਦੇਣੀਆਂ ਹਨ ਜਾਂ ਘੰਟਾ ਬਾਅਦ ਵਿੱਚ ਦੇਣੀਆਂ ਹਨ। ਇਸ ਦੀ ਵਰਤੋਂ ਨਾਲ ਆਪਾਂ ਪਸ਼ੂ ਨੂੰ ਜਲਦੀ ਤੋਂ ਜਲਦੀ ਆਰਾਮ ਦੇ ਸਕਦੇ ਹਾਂ ਅਤੇ ਇਸ ਨੂੰ ਵਰਤਣ ਨਾਲ ਕੋਈ ਪਸ਼ੂ ਵਿੱਚ ਸਾਈਡ ਇਫੈਕਟ ਵੀ ਨਹੀਂ ਹੁੰਦਾ, ਕਿਉਂਕਿ ਹੋਮੋਪੈਥਿਕ ਦਵਾਈ ਹੁੰਦੀ ਹੈ। ਤਾਂ ਇਹਦੀ ਵਰਤੋਂ ਨਾਲ ਤੁਸੀਂ ਪਸ਼ੂਆਂ ਵਿੱਚ ਜਿਵੇਂ ਥਣਾਂ ਨਾਲ ਸੰਬੰਧਿਤ ਬਿਮਾਰੀਆਂ, ਥਣਾਂ ਵਿੱਚੋਂ ਖੂਨ ਆਉਣਾ, ਛਿੱਡੀ ਆਉਣੀ ਜਾਂ ਪਾਣੀ ਆਉਣਾ ਜਾਂ ਥਣਾਂ ਦਾ ਚੜ੍ਹ ਜਾਣਾ, ਇਸ ਨਾਲ ਆਪਾਂ ਇਹਨਾਂ ਨੂੰ ਠੀਕ ਕਰ ਸਕਦੇ ਹਾਂ। ਜੇਕਰ ਤੁਹਾਨੂੰ ਵੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਤੁਸੀਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਭਰਾਵਾਂ ਦਾ ਵੀ ਫਾਇਦਾ ਹੋ ਸਕੇ ਅਤੇ ਉਹ ਇਸ ਦਵਾਈ ਦੀ ਵਰਤੋਂ ਕਰਕੇ ਆਪਣੇ ਪਸ਼ੂਆਂ ਨੂੰ ਹੋਣ ਵਾਲੀਆਂ ਇਹਨਾਂ ਬਿਮਾਰੀਆਂ ਤੋਂ ਬਚਾ ਸਕਣ। ਧੰਨਵਾਦ ਜੀ।